ਹਾਂਜੀ ਦੋਸਤੋ, Punjab fact ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਅੱਜ ਗੱਲ ਕਰਾਂਗੇ ਇੱਕ ਐਸੇ ਬਾਬੇ ਦੀ ਜਿਹਨੂੰ ਕਿ ਕਾਰ ਸੇਵਾ ਵਾਲਾ ਬਾਬਾ ਕਿਹਾ ਜਾਂਦਾ ਸੀ ਤੇ 80-90 ਜਾਣੀ ਕਿ ਖਾੜਕੂਵਾਦ ਦੇ ਦੌਰ ਵਿੱਚ ਉਹਦੇ ਵਿਚਾਰੇ ਨਾਲ ਕੀ ਬੀਤੀ, ਉਹਨੇ ਕੀ ਕੀ ਕੀਤਾ ਤੇ ਕਿਵੇਂ ਉਹਨੇ ਸ਼ਹੀਦੀ ਪ੍ਰਾਪਤ ਕੀਤੀ, ਇਹਦੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਵਾਂਗੇ। ਸੋ ਦਲਜੀਤ ਸਿੰਘ ਜੀ ਦੱਸਦੇ ਨੇ, ਕਹਿੰਦੇ ਵੀ ਇਹ ਵਕਤ 1987-88 ਦਾ ਸੀ ਜਦੋਂ ਅਸੀਂ ਚੰਡੀਗੜ੍ਹ ਮੋਹਾਲੀ ਦੇ ਆਲੇ ਦੁਆਲੇ ਕਾਫੀ ਸਰਗਰਮ ਸੀਗੇ। ਇੱਥੇ ਚਰਨਜੀਤ ਸਿੰਘ ਤਲਵੰਡੀ, ਅਵਤਾਰ ਸਿੰਘ ਦਾਊ ਮਾਜਰਾ, ਜਿੰਦਾ ਤੇ ਲਾਭ ਸਿਉਂ ਮੁਖੀ KCF ਦੀਆਂ ਕਾਫੀ ਠਾਰਾਂ ਸਨ। ਇਹਨਾਂ ਠਾਰਾਂ ਵਿੱਚੋਂ ਬਹੁਤੀਆਂ ਦਾ ਪ੍ਰਬੰਧ ਕਾਰ ਸੇਵਾ ਵਾਲੇ ਬਾਬਾ ਜੀ ਹੀ ਕਰਦੇ ਸਨ। ਸ਼ੁਰੂ ਵਿੱਚ ਸਾਨੂੰ ਭਾਈ ਗੁਰਦੇਵ ਸਿੰਘ ਸਤੀਆ ਵਾਲਾ KCF, ਭਾਈ ਗੁਰਜੀਤ singh ਫੈਡਰੇਸ਼ਨ ਪ੍ਰਧਾਨ, ਉਹਨਾਂ ਨੇ ਕਹਿੰਦੇ ਵੀ ਕਾਰ ਸੇਵਾ ਵਾਲੇ ਬਾਬਿਆਂ ਨਾਲ ਮਿਲਾਇਆ। ਉਹਨਾਂ ਵਿੱਚੋਂ ਇੱਕ singh ਬਹੁਤ ਨਿਮਰ ਅਤੇ ਮਿੱਠੇ ਸੁਭਾਅ ਵਾਲਾ ਸੀ। ਉਹਦਾ ਮੋਹਾਲੀ ਦੀਆਂ ਸੰਗਤਾਂ ਵਿੱਚ ਕਾਫੀ ਮਾਣ ਸਨਮਾਨ ਸੀ। ਮੈਨੂੰ ਹੁਣ ਉਹ singh ਦਾ ਨਾਂ ਚੰਗੀ ਤਰ੍ਹਾਂ ਯਾਦ ਨਹੀਂ ਹੈਗਾ। ਪਹਿਲਾਂ ਵੀ ਸਾਡੇ ਵਿੱਚੋਂ ਬਹੁਤਿਆਂ ਨੂੰ ਉਹਦਾ ਪੂਰਾ ਨਾਂ ਪਤਾ ਨਹੀਂ ਸੀਗਾ। ਸਾਡੇ ਵਿੱਚੋਂ ਸ਼ਾਇਦ ਕੋਈ ਉਹਦਾ ਪੂਰਾ ਨਾਂ ਲੈ ਕੇ ਬੁਲਾਉਂਦਾ ਹੋਵੇ। ਅਸੀਂ ਉਸ ਨੂੰ ਬਾਬਾ ਜੀ ਦੇ ਨਾਂ ਨਾਲ ਹੀ ਜਾਣਦੇ ਸੀ ਅਤੇ ਇਸੇ ਨਾਂ ਨਾਲ ਹੀ ਬੁਲਾਉਂਦੇ ਸਾਂ। ਇਸ ਗੱਲ ਦਾ ਉਹਨੂੰ ਵੀ ਫਾਇਦਾ ਸੀ ਕਿ ਕੋਈ ਉਹਦਾ ਨਾਂ ਨਹੀਂ ਸੀ ਜਾਣਦਾ। ਨਾਂ ਪੁੱਛਣਾ ਤੇ ਨਾਂ ਯਾਦ ਰੱਖਣਾ ਭਗੌੜੇ ਜੀਵਨ ਦਾ ਬਹੁਤ ਅਹਿਮ ਹਿੱਸਾ ਹੁੰਦਾ ਹੈ, ਪਰ ਲਹਿਰ ਦੇ ਭੇਤ ਨੂੰ ਸਾਂਭਣ ਦੇ ਨੁਕਤੇ ਤੋਂ ਮਿਲਣ ਵਾਲੇ ਲੋਕਾਂ ਨੂੰ ਨਾਂ ਪਤਾ ਜਿੰਨਾ ਘੱਟ ਪੁੱਛਿਆ ਦੱਸਿਆ ਜਾਵੇ ਉਨਾ ਹੀ ਭਲਾ ਹੁੰਦਾ ਹੈ। ਸੰਘਰਸ਼ਾਂ ਵਿੱਚ ਜਾਣਕਾਰੀ ਜਾਨ ਤੋਂ ਵੀ ਵੱਧ ਕੀਮਤੀ ਹੁੰਦੀ ਹੈ। ਉਸ ਬਾਬੇ ਦੇ ਪਿਛੋਕੜ ਬਾਰੇ ਸਾਨੂੰ ਇਹੋ ਪਤਾ ਸੀ ਵੀ ਉਹਦਾ ਪਿਛੋਕੜ ਯੂਪੀ ਦਾ ਸੀ। ਉਹ ਛੋਟੇ ਹੁੰਦੇ ਤੋਂ ਹੀ ਕਾਰ ਸੇਵਾ ਵਾਲੇ ਬਾਬਿਆਂ ਨਾਲ ਰਹਿੰਦਾ ਸੀ। ਉਹ ਦਿਨ ਰਾਤ ਸੇਵਾ ਕਰਦਾ ਰਹਿੰਦਾ। ਅਸੀਂ ਜਦ ਵੀ ਮਿਲਣਾ ਉਹਦੇ ਗਲ ਉਹੀ ਚੋਲਾ ਤੇ ਬਾਕੀ ਸਭ ਕੁਝ ਉਵੇਂ ਹੀ ਹੋਣਾ। ਉਹਦੀ ਉਹੀ ਤੋਰ ਅਤੇ ਹੰਸੂ ਹੰਸੂ ਕਰਦਾ ਚਿਹਰਾ। ਉਹ ਨਿੱਕੀਆਂ ਨਿੱਕੀਆਂ ਗੱਲਾਂ ਸੁਣਾ ਕੇ ਸਭ ਦਾ ਦਿਲ ਲਾਈ ਰੱਖਦਾ ਸੀ। ਅਸਲ ਵਿੱਚ ਇੱਥੇ ਆਲੇ ਦੁਆਲੇ ਸਾਰੇ ਸਿੰਘਾਂ ਲਈ ਠਾਰਾਂ ਦਾ ਪ੍ਰਬੰਧ ਉਹੀ ਕਰਦਾ ਸੀ। ਸਾਡਾ ਸਮਾਨ ਵੀ ਉਹੀ ਸਾਂਭਦਾ ਸੀ। ਉਹ ਬੜੇ ਚਾਅ ਨਾਲ ਸਾਡੇ ਲਈ ਵਧੀਆ ਕਿਸਮ ਅਤੇ ਅੱਛੇ ਨਮੂਨੇ ਦੇ ਕੱਪੜੇ, ਲੋਈਆਂ ਆਦਿ ਦਾ ਪ੍ਰਬੰਧ ਵੀ ਕਰਦਾ ਰਹਿੰਦਾ। ਮੋਹਾਲੀ ਵਿੱਚ ਅਤੇ ਆਲੇ ਦੁਆਲੇ ਉਹਨੇ ਸਾਡੇ ਲਈ ਇੰਨੀਆਂ ਠਾਰਾਂ ਬਣਾਈਆਂ ਸਨ ਕਿ ਸਾਰੀਆਂ ਥਾਵਾਂ ਇੱਕ ਬੰਦੇ ਨੂੰ ਯਾਦ ਵੀ ਨਾ ਰਹਿਣ। ਇਹ ਸਭ ਪ੍ਰਬੰਧ ਉਹਦੇ ਸੁਭਾਅ ਅਤੇ ਸੰਗਤਾਂ ਵਿੱਚ ਬਣੀ ਹੋਈ ਇੱਜ਼ਤ ਸਦਕਾ ਸੀ। ਉਹ ਬੰਦਿਆਂ ਦੀਆਂ ਭਾਵਨਾਵਾਂ ਚੰਗੀ ਤਰ੍ਹਾਂ ਸਮਝਦਾ ਸੀ, ਇਸ ਕਰਕੇ ਉਹਨੂੰ ਕਿਸੇ ਥਾਂ ਤੋਂ ਨਾਂਹ ਨਹੀਂ ਸੀ ਹੁੰਦੀ। ਉਹ ਸਾਡੇ ਸਾਰਿਆਂ ਦੇ ਸਹੀ ਨਾਂ ਜਾਣਦਾ ਸੀ, ਪਰ ਉਹ ਠਾਰਾਂ ਵਾਲਿਆਂ ਨੂੰ ਮਨਾਉਣ ਵੇਲੇ ਕਦੀ ਕਿਸੇ ਦਾ ਨਾਂ ਦੱਸਦਾ ਨਹੀਂ ਸੀਗਾ। ਜੇ ਕਈ ਵਾਰ ਕੋਈ ਪਰਿਵਾਰ ਵਾਲਾ ਇੱਛਾ ਵੀ ਕਰਦਾ ਤਾਂ ਵੀ ਉਹਦੇ ਸਦਾ ਹੀ ਕੁਝ ਪੱਕੇ ਜਵਾਬ ਹੁੰਦੇ ਸਨ ਕਿ ਇਹ ਸਿਮਰਨ ਵਾਲਾ singh ਹੈ, ਇਹ ਚੜ੍ਹਦੀ ਕਲਾ ਵਾਲਾ singh ਹੈ, ਇਹ ਪੰਥ ਦਾ ਸਰਮਾਇਆ ਨੇ, ਇਹ ਪੰਥ ਦੀ ਸ਼ਾਨ ਨੇ, ਇਹ ਗੁਰੂ ਦੇ ਲਾਡਲੇ ਨੇ। ਇਹ ਗੱਲਾਂ ਉਹ ਸੋਚ ਕੇ ਨਹੀਂ ਸੀ ਕਹਿੰਦਾ, ਸਗੋਂ ਦਿਲੋਂ ਕਹਿੰਦਾ ਸੀ। ਉਹਦੇ ਬੋਲਾਂ ਦਾ ਅਗਲੇ ਬੰਦੇ ਉੱਤੇ ਇਹੋ ਜਿਹਾ ਅਸਰ ਪੈਂਦਾ ਸੀ ਕਿ ਮੁੜ ਕਦੇ ਕੋਈ ਸਾਡੇ ਨਾਂ ਜਾਣਨ ਦੀ ਇੱਛਾ ਨਹੀਂ ਸੀ ਕਰਦਾ। ਸਾਲ ਤੋਂ ਵੱਧ ਸਮਾਂ ਐਵੇਂ ਚੱਲਦਾ ਰਿਹਾ। ਚੰਡੀਗੜ੍ਹ ਵਿੱਚ ਹੋਈਆਂ ਵਾਰਦਾਤਾਂ ਕਰਕੇ ਕਈ ਅਜਿਹੇ ਮੌਕੇ ਬਣ ਗਏ ਜਿਸ ਕਰਕੇ ਸਰਕਾਰ ਦੇ ਕੰਨ ਅੱਖ ਬੜੇ ਖੂਫੀਆ ਮਹਿਕਮੇ ਬਹੁਤ ਚੁਕੰਨੇ ਹੋ ਗਏ।
ਕੁਝ ਸਮੇਂ ਬਾਅਦ ਪਤਾ ਨਹੀਂ ਕਿਸ ਤਰ੍ਹਾਂ ਕਿਹੜੇ ਸੁਰਾਗ ਨਾਲ ਉਹ ਬਾਬੇ ਨੂੰ ਕਿਸੇ ਖੂਫੀਆ ਮਹਿਕਮੇ ਨੇ ਚੁੱਕ ਲਿਆ। ਉਹਦਾ ਖੂਫੀਆ ਮਹਿਕਮੇ ਵੱਲੋਂ ਚੁੱਕਿਆ ਜਾਣਾ ਇਹ ਗੱਲ ਦਾ ਸਬੂਤ ਸੀ ਕਿ ਕਿਸੇ ਨੇ ਬਹੁਤ ਪੱਕੀ ਖਬਰ ਦਿੱਤੀ ਹੈ। ਪੁਲਿਸ ਅਤੇ ਖੂਫੀਆ ਮਹਿਕਮੇ ਦਾ ਕੰਮ ਕਰਨ ਦਾ ਤਰੀਕਾ ਵੱਖਰਾ ਵੱਖਰਾ ਹੁੰਦਾ ਹੈ। ਸ਼ਾਇਦ ਆਈਬੀ ਨੇ ਉਹਨੂੰ ਚੁੱਕਿਆ ਸੀ। ਜਿਵੇਂ ਜਿਵੇਂ ਸਾਰਿਆਂ ਨੂੰ ਪਤਾ ਲੱਗਿਆ, ਅਸੀਂ ਸਭ ਨੇ ਉਹਨਾਂ 18 ਉੱਤੇ ਜਾਣਾ ਬੰਦ ਕਰ ਦਿੱਤਾ ਜਿਹੜੀਆਂ ਉਹਨੇ ਬਣਾਈਆਂ ਸਨ। ਸਾਨੂੰ ਕੋਈ ਪਤਾ ਨਹੀਂ ਸੀ ਵੀ ਕਿਹੜੇ ਘਰ ਜਾਂ ਬੰਦੇ ਨੂੰ ਮਹਿਕਮੇ ਨੇ ਆਪਣੀ ਪਕੜ ਵਿੱਚ ਲੈ ਲਿਆ ਹੋਵੇ ਅਤੇ ਸਾਡੇ ਲਈ ਜਾਲ ਵਿਛਾਇਆ ਹੋਵੇ। ਇਹ ਕਿਸੇ ਤੇ ਸ਼ੱਕ ਕਰਨ ਵਾਲੀ ਗੱਲ ਨਹੀਂ ਸੀਗੀ, ਸਗੋਂ ਲੁਕਵੀਂ ਜੰਗ ਦਾ ਇਹ ਪੈਂਤੜਾ ਹੁੰਦਾ ਹੈ। ਕੋਈ ਵੀ ਠਾਰ ਜੇ ਕੋਈ ਕਿਸੇ ਨਾਲ ਸਾਂਝੀ ਹੈ ਤਾਂ ਅਗਲੇ ਦੇ ਫੜੇ ਜਾਣ ਉੱਤੇ ਇਹੋ ਸਹੀ ਤਰੀਕਾ ਹੁੰਦਾ ਹੈ ਕਿ ਉੱਥੇ ਨਾ ਜਾਣਾ ਹੀ ਭਲਾ ਹੈ। ਸਾਡੀ ਜਾਣਕਾਰੀ ਮੁਤਾਬਕ ਉਹਨੇ ਕੁਝ ਕੁ ਠਾਰਾਂ ਦਾ ਪਤਾ ਵੀ ਦੱਸਿਆ ਅਤੇ ਕੁਝ ਕੁ ਹਥਿਆਰ ਵੀ ਦਿੱਤੇ। ਉਸ singh ਦੇ ਫੜੇ ਜਾਣ ਤੋਂ ਬਾਅਦ ਜਾਣਨ ਵਾਲੀ ਗੱਲ ਇਹੋ ਹੈ ਕਿ ਸਾਨੂੰ ਕਈ ਸਿੰਘਾਂ ਨੇ ਆ ਕੇ ਕਈ ਵਾਰ ਦੱਸਣਾ ਕਿ ਅੱਜ ਅਸੀਂ ਬਾਬਾ ਜੀ ਨੂੰ ਫਲਾਣੇ ਚੌਂਕ ਵਿੱਚ ਜਾਂ ਅਸੀਂ ਅੱਜ ਫਲਾਣੇ ਗੁਰਦੁਆਰਾ ਸਾਹਿਬ ਅੱਗੇ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਵਿੱਚ ਵੇਖਿਆ ਸੀ। ਸਾਨੂੰ ਇਹ ਗੱਲ ਕਈ ਵਾਰ 18 ਵਾਲਿਆਂ ਨੇ ਵੀ ਦੱਸੀ ਜੋ ਆਪਣੇ ਵੱਲੋਂ ਸਾਨੂੰ ਸੁਚੇਤ ਕਰਨ ਲਈ ਦੱਸਣ ਆਏ ਸਨ। ਉਹ ਬਾਬਾ ਵੀ 18 ਵਾਲਿਆਂ ਨੂੰ ਵੇਖ ਕੇ ਟਾਲਾ ਨਹੀਂ ਵੱਟਦਾ ਸੀ, ਸਗੋਂ ਉਹਨਾਂ ਨੂੰ ਉਸ ਤਰ੍ਹਾਂ ਮਿਲਦਾ ਜਿਵੇਂ ਉਹਨਾਂ ਨੂੰ ਕੁਝ ਵੀ ਨਾ ਹੋਇਆ ਹੋਵੇ। ਪਰ ਉਹਦਾ ਸਭ ਦੇ ਮਨਾਂ ਵਿੱਚ ਵਸਿਆ ਹੱਸਦਾ ਚਿਹਰਾ ਸਭ ਨੇ ਸ਼ਾਂਤ ਵੇਖਿਆ ਸੀ। ਇੱਕ ਤਰ੍ਹਾਂ ਨਾਲ ਅਗਲੇ ਨੂੰ ਇੱਕ ਸੁਨੇਹਾ ਮਿਲ ਜਾਂਦਾ ਸੀ ਜੋ ਉਹ ਬਿਨਾਂ ਕਹੇ ਦੇਣਾ ਚਾਹੁੰਦਾ ਹੁੰਦਾ ਸੀ। ਅਜਿਹੇ ਮੌਕਿਆਂ ਉੱਤੇ ਦੂਜੇ ਨੂੰ ਕੁਝ ਮਹਿਸੂਸ ਕਰਾ ਦੇਣਾ ਹੀ ਸੁਨੇਹਾ ਦੇਣ ਦਾ ਸਭ ਤੋਂ ਬਿਹਤਰ ਤਰੀਕਾ ਹੁੰਦਾ ਹੈ। 18 ਵਾਲੇ ਕੁਝ ਲੋਕ ਅਜਿਹੇ ਵੀ ਸਨ ਜਿਹੜੇ ਉਹਦੇ ਨਾਲ ਹੁੰਦੇ ਓਪਰੇ ਬੰਦਿਆਂ ਨੂੰ ਪਛਾਣ ਨਹੀਂ ਸੀ ਸਕਦੇ, ਪਰ ਕਿਉਂਕਿ ਉਹ ਬਾਬਾ ਜੀ ਨਾਲ ਸਾਡੇ ਸਿੰਘਾਂ ਨੂੰ ਵੇਖਣ ਦੇ ਆਦੀ ਸਨ, ਬਹੁਤਿਆਂ ਲੋਕਾਂ ਨੂੰ ਪਤਾ ਨਹੀਂ ਸੀ ਕਿ ਬਾਬਾ ਜੀ ਹਕੂਮਤ ਦੇ ਬੰਦਿਆਂ ਦੀ ਕੈਦ ਵਿੱਚ ਨੇ, ਕਿਉਂਕਿ ਆਮ ਲੋਕਾਂ ਲਈ ਉਸ ਵੇਲੇ ਤੱਕ ਪੁਲਿਸ ਦੀ ਸਰਕਾਰੀ ਗ੍ਰਿਫਤਾਰੀ ਦਾ ਮਹਿਕਮਾ ਸੀ। ਬਾਬਾ ਜੀ ਲਹਿਰ ਦੇ 20-25 ਬਹੁਤ ਅਹਿਮ ਸਿੰਘਾਂ ਨੂੰ ਜਾਣਦਾ ਸੀ ਅਤੇ ਕਈਆਂ ਦੀਆਂ ਪੱਕੀਆਂ 18 ਵੀ ਜਾਣਦੇ ਸਨ, ਪਰ ਕਿਸੇ ਵੀ singh ਦਾ ਨੁਕਸਾਨ ਨਹੀਂ ਸੀ ਹੋਇਆ। ਇਸ ਕਰਕੇ ਸਾਡਾ ਉਹਨਾਂ ਬਾਰੇ ਇਹੋ ਅੰਦਾਜ਼ਾ ਬਣਿਆ ਕਿ ਉਹਨਾਂ ਨੇ ਅਖੀਰ ਤੱਕ ਪੰਥ ਨਾਲ ਵਫਾ ਪਾਲੀ। ਸਾਡੇ ਸਾਰਿਆਂ ਵਿੱਚੋਂ ਆਖਰੀ ਵਾਰ ਉਹਨਾਂ ਨੂੰ ਬਾਪੂ ਮਲਕੀਤ singh ਰਾਜਸਥਾਨੀ KCF ਹੋਰਾਂ ਨੇ ਹਰੀਕੇ ਪੱਤਣ ਤੇ ਵੇਖਿਆ ਸੀ। ਉਹਨਾਂ ਵੇਲਿਆਂ ਵਿੱਚ ਅਹਿਮ ਥਾਵਾਂ ਅਤੇ ਸੜਕਾਂ ਉੱਤੇ ਪੁਲਿਸ ਅਤੇ ਫੌਜ ਦੀ ਤਲਾਸ਼ੀ ਅਚਾਨਕ ਹੁੰਦੀ ਸੀ, ਜਿੱਥੇ ਇੱਕ ਗੱਡੀ ਕਾਲੇ ਸ਼ੀਸ਼ਿਆਂ ਵਾਲੀ ਹੁੰਦੀ ਸੀ। ਬੱਸਾਂ ਗੱਡੀਆਂ ਦੀਆਂ ਸਵਾਰੀਆਂ ਸਮੇਤ ਹਰ ਰਾਹਗੀਰ ਨੂੰ ਉਸ ਗੱਡੀ ਦੇ ਅੱਗੋਂ ਦੀ ਲੰਘਣਾ ਪੈਂਦਾ ਸੀ। ਉਸ ਦਿਨ ਬਾਪੂ ਮਲਕੀਤ singh ਹੋਣੀ ਟਰੱਕ ਵਿੱਚ ਸਨ। ਉਹਨਾਂ ਨੇ ਬਾਬਾ ਜੀ ਨੂੰ CRPF ਵਾਲਿਆਂ ਦੇ ਵਿਚਕਾਰ ਉਹਨਾਂ ਦੀ ਵਰਦੀ ਵਿੱਚ ਵੇਖਿਆ। ਬਹੁਤ ਲੰਬੀ ਕਤਾਰ ਲੱਗੀ ਹੋਈ ਸੀ। ਉਹਨਾਂ ਨੇ ਇੱਕ ਦੂਜੇ ਨੂੰ ਵੇਖ ਲਿਆ ਸੀ। ਜਦੋਂ ਨਜ਼ਰਾਂ ਮਿਲੀਆਂ ਤਾਂ ਬਾਪੂ ਮਲਕੀਤ singh ਨੇ ਵੇਖਿਆ ਕਿ ਬਾਬੇ ਦੀਆਂ ਅੱਖਾਂ ਨਮ ਹੋ ਗਈਆਂ, ਪਰ ਉਹ ਉਸੇ ਤਰ੍ਹਾਂ ਸਾਦਗੀ ਨਾਲ ਖੜਾ ਰਿਹਾ। ਜਦੋਂ ਉਹਨਾਂ ਦੀ ਪਛਾਣ ਦੀ ਵਾਰੀ ਲੰਘ ਗਈ, ਉਹਨਾਂ ਨੇ ਸੁੱਖ ਦਾ ਸਾਹ ਲਿਆ। ਉਸ ਵੇਲੇ CRPF ਵਾਲਿਆਂ ਨੇ ਬਾਬਾ ਜੀ ਦੇ ਕੇਸ ਕਤਲ ਕੀਤੇ ਹੋਏ ਸਨ। ਇਹ ਗੱਲ 1988 ਦੀ ਹੋਵੇਗੀ। ਉਸ ਦਿਨ ਤੋਂ ਬਾਅਦ ਸਾਨੂੰ ਕਦੇ ਕੋਈ ਖਬਰ ਨਹੀਂ ਮਿਲੀ। ਕਹਿੰਦੇ ਜਿਹੜੇ ਸਿੰਘਾਂ ਨੂੰ ਜਾਣਦੇ ਹੋਏ ਵੀ ਉਹਨੇ ਕਿਸੇ ਨੂੰ ਫੜਾਇਆ ਨਹੀਂ, ਸ਼ਾਇਦ ਸਰਕਾਰ ਦਾ ਕੋਈ ਲਾਹੇਵੰਦ ਕੰਮ ਨਹੀਂ ਕੀਤਾ। 18 ਵਾਲੇ ਸਿੰਘਾਂ ਦਾ ਵੀ ਬਹੁਤੀ ਵਾਰ ਉਹੀ ਅੰਤ ਹੁੰਦਾ ਸੀ ਜੋ ਜੁਝਾਰੂਆਂ ਦਾ ਹੁੰਦਾ ਸੀ। ਆਖਰ ਉਸ ਨੂੰ ਸ਼ਹੀਦ ਕਰ ਦਿੱਤਾ ਗਿਆ ਹੋਵੇਗਾ। ਉਹ ਸਿੰਘ ਸਾਨੂੰ ਕਈ ਵਾਰ ਯਾਦ ਆਉਂਦਾ। ਅਸੀਂ ਉਹਦੇ ਬਾਰੇ ਗੱਲਾਂ ਕਰਦੇ, ਅਸੀਂ ਉਹਦਾ ਦੇਣ ਕਿਵੇਂ ਦੇ ਸਕਦੇ ਸੀ? ਉਹਦੀ ਕਮਾਈ, ਉਹਦੀ ਸੇਵਾ ਕੋਈ ਖੇਡ ਨਹੀਂ ਸੀਗੀ। ਉਹ ਜੋ ਸਾਨੂੰ ਪੰਥ ਦਾ ਸਰਮਾਇਆ ਕਹਿੰਦਾ ਸੀ, ਅਸਲ ਵਿੱਚ ਉਹ ਸਿੰਘ ਸਾਡਾ ਸਰਮਾਇਆ ਸੀ। ਅਸੀਂ ਅਜਿਹੇ ਗੁਮਨਾਮ ਸੇਵਾਦਾਰਾਂ ਕਰਕੇ ਹੀ ਪੰਥ ਦਾ ਸਰਮਾਇਆ ਬਣੇ, ਕਿਉਂਕਿ ਉਹਨੇ ਆਪਣੀ ਕਮਾਈ ਸਾਦਗੀ ਨਾਲ ਤੋੜ ਨਿਭਾ ਦਿੱਤੀ ਸੀ। ਇਸੇ ਤਰ੍ਹਾਂ ਬਹੁਤ ਸਾਦਾ ਜਿਹਾ ਦਿਸਣ ਵਾਲਾ ਇੱਕ ਸਿੰਘ ਬਿਆਸ ਦਰਿਆ ਦੇ ਕੰਢੇ ਮਾਝੇ ਦੀ ਧਰਤੀ ਉੱਤੇ ਇੱਕ ਪਿੰਡ ਦੇ ਬਾਹਰ-ਬਾਰ ਸ਼ਹੀਦਾਂ ਦੀ ਯਾਦ ਵਿੱਚ ਪੁਰਾਣੇ ਵੇਲਿਆਂ ਤੋਂ ਬਣੇ ਹੋਏ ਗੁਰਦੁਆਰਾ ਸਾਹਿਬ ਵਿੱਚ ਰਹਿੰਦਾ ਸੀ। ਉਹਦੀ ਉਮਰ ਕੋਈ 40 ਕੁ ਸਾਲ ਦੀ ਹੋਣੀ ਹੈ। ਉਹਦਾ ਕੱਦ ਮਧਰਾ ਅਤੇ ਰੰਗ ਪੱਕਾ ਜਿਹਾ ਸੀਗਾ। ਉਹਦੇ ਮਜ਼ਬੂਤ ਸਰੀਰ ਉੱਤੇ ਸਦਾ ਹੀ ਖੱਦਰ ਦਾ ਚੋਲਾ ਪਾਇਆ ਹੁੰਦਾ ਸੀ। ਇਹ ਸਿੰਘ ਛੋਟੇ ਹੁੰਦਿਆਂ ਤੋਂ ਹੀ ਇਸੇ ਗੁਰਦੁਆਰੇ ਦੀ ਸੇਵਾ ਕਰਦਾ ਸੀ। ਇਸ ਥਾਂ ਦੀ ਇਲਾਕੇ ਵਿੱਚ ਬਹੁਤ ਮਾਨਤਾ ਸੀ। ਲੋਕ ਸੁੱਖਾਂ ਸੁੱਖਣ ਆਉਂਦੇ ਸਨ ਅਤੇ ਅਰਦਾਸਾਂ ਕਰਾਉਂਦੇ ਸਨ। ਇੱਥੇ ਚੜ੍ਹਾਵਾ ਵੀ ਕਾਫੀ ਚੜ੍ਹਦਾ ਸੀ। ਆਪਣੇ ਤੋਂ ਪਹਿਲੇ ਗੁਰੂ ਘਰ ਦੇ ਸੇਵਾਦਾਰਾਂ ਵਾਂਗ ਇਹ ਸਿੰਘ ਵੀ ਸਾਰਾ ਪੈਸਾ ਸੰਗਤ ਦੀ ਸੇਵਾ ਵਿੱਚ ਲਾ ਦਿੰਦਾ ਸੀ। ਇਹਦੀ ਆਪਣੀ ਕੋਈ ਜ਼ਰੂਰਤ ਨਹੀਂ ਸੀਗੀ। ਅਜਿਹੇ ਲੋਕਾਂ ਦੀ ਘਾਟ ਹੀ ਪੰਥ ਅੰਦਰ ਅਸਲ ਘਾਟ ਹੈ, ਜੋ ਹਰ ਹਾਲ ਵਿੱਚ ਸ਼ੁਕਰ ਦੀ ਭਾਵਨਾ ਵਿੱਚ ਰਹਿਣ ਵਾਲੇ ਹੋਣ। ਇਹ ਸਿੰਘ ਦਾ ਜੀਵਨ ਬਿਲਕੁਲ ਆਮ ਕਹਾਣੀ ਵਾਂਗ ਹੈ। ਉਹ ਬਹੁਤ ਹੀ ਸਾਦਾ ਜੀਵਨ ਬਤੀਤ ਕਰਨ ਵਾਲਾ ਬੰਦਾ ਸੀ। ਉਹਦੇ ਨਾਲ ਕਈ ਵਾਰ ਮੇਲ ਹੋਇਆ। ਇੱਕ ਵਾਰ ਸਾਡੇ ਨਾਲ ਦੇ ਇੱਕ ਸਿੰਘ ਨੇ ਉਹਨੂੰ ਪੁੱਛਿਆ ਵੀ ਬਾਬਾ, ਤੇਰੀ ਕੀ ਇੱਛਾ ਹੈ? ਉਹ ਬਹੁਤ ਹੈਰਾਨੀ ਅਤੇ ਔਖ ਮਹਿਸੂਸ ਕਰਦਿਆਂ ਕਹਿਣ ਲੱਗਾ ਵੀ ਮੈਨੂੰ ਨਹੀਂ ਪਤਾ, ਕੋਈ ਇੱਛਾ ਨਹੀਂ ਹੈਗੀ। ਉਹ ਸਿੰਘ ਮੋੜ ਕੇ ਕਹਿਣ ਲੱਗਾ ਕਿ ਨਹੀਂ ਬਾਬਾ, ਮੇਰਾ ਮਤਲਬ ਹੈ ਕਿ ਤੂੰ ਜ਼ਿੰਦਗੀ ਵਿੱਚ ਕੀ ਕਰਨਾ ਚਾਹੁੰਦਾ ਹੈ? ਤੂੰ ਸਾਰੀ ਉਮਰ ਸੇਵਾ ਪਰਉਪਕਾਰ ਕੀਤਾ, ਕੋਈ ਦੂਆ ਵੀ ਤੇ ਮੰਗਦਾ ਹੋਵੇਂਗਾ। ਉਹ ਸਵਾਲ ਸੁਣ ਕੇ ਭੁਚਲਾ ਜਿਹਾ ਗਿਆ। ਉਹ ਸ਼ਰਧਾ ਭਾਵਨਾ ਵਾਲਾ ਬੰਦਾ ਸੀਗਾ। ਉਹਦੇ ਲਈ ਇਹ ਗੱਲ ਬਹੁਤ ਮੁਸ਼ਕਲ ਸੀ ਕਿ ਉਹ ਕੀ ਕਹੇ। ਸਾਨੂੰ ਉਹ ਪੰਥ ਦੇ ਸਿਪਾਹੀ ਸਮਝਦਾ ਸੀ, ਉਸ ਹਿਸਾਬ ਨਾਲ ਉਸ ਨੂੰ ਸੱਚ ਕਹਿਣਾ ਪੈਣਾ ਸੀ। ਪਰ ਉਹ ਜੋ ਦੁਆ ਮੰਗਦਾ ਸੀ ਉਹ ਉਹਦੇ ਲਈ ਨਿੱਜੀ ਅਤੇ ਬਹੁਤ ਕੀਮਤੀ ਸ਼ੈ ਸੀ, ਜੋ ਕਿਸੇ ਨਾਲ ਸਾਂਝੀ ਨਹੀਂ ਹੋ ਸਕਦੀ ਸੀ। ਉਹ ਦੁਆ ਗੁਰੂ ਤੋਂ ਮੰਗਦਾ ਸੀ ਤੇ ਸਾਨੂੰ ਗੁਰੂ ਦੇ ਰਾਹ ਤੁਰਨ ਵਾਲੇ ਮੰਨਦਾ ਸੀ। ਇਸ ਕਰਕੇ ਉਹਨੇ ਬਹੁਤ ਗੰਭੀਰ ਹੋ ਕੇ ਕਿਹਾ ਵੀ ਮੈਂ ਕੁਝ ਨਹੀਂ ਮੰਗਿਆ, ਬਸ ਜੋ ਹੈ ਉਹ ਠੀਕ ਹੈ, ਸਭ ਠੀਕ ਹੈ। ਉਹ ਕੁਝ ਸਮਾਂ ਚੁੱਪ ਰਿਹਾ ਤੇ ਫਿਰ ਡੂੰਘੇ ਸਹਿਜ ਵਿੱਚ ਬੋਲਿਆ ਵੀ ਉਹਦਾ ਸ਼ੁਕਰ ਹੀ ਨਹੀਂ ਕੀਤਾ ਜਾਂਦਾ, ਫਿਰ ਹੋਰ ਕੀ ਕਹਿਣਾ। ਮੈਨੂੰ ਉਹਦੇ ਇਹ ਬੋਲ ਅੱਜ ਵੀ ਯਾਦ ਨੇ। ਇਲਾਕੇ ਦੀਆਂ ਸਾਰੀਆਂ ਜਥੇਬੰਦੀਆਂ ਦੇ ਸਿੰਘ ਲੋੜ ਵੇਲੇ ਉੱਥੇ ਠਹਿਰਦੇ ਸਨ। ਉਹ ਸਭ ਦੀ ਉਸੇ ਤਰ੍ਹਾਂ ਭਾਵਨਾ ਨਾਲ ਸੇਵਾ ਕਰਦਾ ਸੀ। ਪੁਲਿਸ ਨੇ ਉਸ ਨੂੰ ਬਹੁਤ ਵਾਰ ਕੁੱਟਿਆ ਤੇ ਜਲੀਲ ਕੀਤਾ ਸੀ, ਪਰ ਉਹ ਆਪਣੀ ਆਦਤ ਨਹੀਂ ਬਦਲਦਾ ਸੀ। ਉਹ ਆਪਣੇ ਉੱਤੇ ਤਸ਼ੱਦਦ ਕਰਨ ਵਾਲਿਆਂ ਲਈ ਵੀ ਉਹੀ ਭਾਵਨਾ ਰੱਖਦਾ ਸੀ। ਕਈ ਵਾਰ ਉਹਨੂੰ ਕਈ-ਕਈ ਹਫ਼ਤੇ ਪੁਲਿਸ ਵਾਲੇ ਥਾਣਿਆਂ ਵਿੱਚ ਬੰਦ ਰੱਖਦੇ, ਪਰ ਹੌਲੀ-ਹੌਲੀ ਉਹ ਕੁੱਟਦੇ ਹੱਫ ਵੀ ਜਾਂਦੇ ਅਤੇ ਉਹਦੀ ਫਕੀਰੀ ਵੇਖ ਕੇ ਆਪੇ ਛੱਡ ਦਿੰਦੇ। ਆਖਰੀ ਵਾਰ ਉਹਨੂੰ CRPF ਲੈ ਕੇ ਗਈ, ਫਿਰ ਉਹਦਾ ਕੋਈ ਥਹੁ ਪਤਾ ਨਹੀਂ ਲੱਗਿਆ। ਸੋ ਦੋਸਤੋ, ਇਹ ਸਨ ਕੁਝ ਕਿੱਸੇ ਖਾੜਕੂਵਾਦ ਨਾਲ ਜੁੜੇ ਹੋਏ। ਸੋ ਇਸੇ ਤਰ੍ਹਾਂ ਦੇ ਕਿੱਸੇ ਲੈ ਕੇ ਕੱਲ ਫੇਰ ਮਿਲਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।